ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਸਵੇਰੇ ਇੰਸਟਾ ਚਲਾਉਂਦਾ ਸੀ ਤੇ ਇੰਸਟਾ ਚਲਾਉਂਦੇ ਚਲਾਉਂਦੇ ਇੱਕ ਵੀਡੀਓ ਆਈ। ਉਹ ਵੀਡੀਓ ਦੇਖ ਕੇ ਮੈਨੂੰ ਬਹੁਤ ਮਤਲਬ ਦੁੱਖ ਲੱਗਾ ਕਿ ਆਪਣੇ ਪੰਜਾਬੀ ਲੋਕਾਂ ਦਾ ਕੀ ਹਾਲ ਹੋ ਚੁੱਕਿਆ ਆ। ਬੰਦਾ ਉਹ ਟੋਲ ਤੋਂ ਪਲਾਜ਼ੇ 'ਤੇ ਜਾਂਦਾ ਤੇ ਆਪਣਾ ਟੋਲ ਬਚਾਉਣ ਲਈ ਕਹਿੰਦਾ ਕਿ ਭਾਜੀ ਹੈਂਡੀਕੈਪ ਆ। ਤੇ ਇੱਕ ਦੂਸਰੀ ਸੀਟ 'ਤੇ ਮੁੰਡਾ ਬਾਂਹ ਇੱਦਾਂ ਕਰਕੇ ਬੈਠਾ ਆ। ਤੁਸੀਂ ਆਹ ਵੀਡੀਓ ਦੇਖੋ ਪਹਿਲਾਂ ਤੇ ਫੇਰ ਅਗਲੀ ਗੱਲ ਕਰਦੇ ਹਾਂ ਬਾਅਦ 'ਚ।
ਹੈਂਡੀਕੈਪਟ ਆ ਬਾਈ। ਹੈਂ? ਕਾਰਡ 'ਚ ਬਠਿੰਡੇ ਹੀ ਚੱਲੇ ਆ।
ਮੈਂ ਉਹਨਾਂ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਆਪਣਾ ਟੋਲ ਬਚਾਇਆ, 50-100 ਰੁਪਈਆ, 150 ਰੁਪਈਆ ਟੋਲ ਦਾ ਉਹਨਾਂ ਬਚਾ ਲਿਆ ਹੋਊਗਾ। ਤੇ ਸ਼ਾਮ ਨੂੰ ਉਹਨਾਂ ਨੇ 500, 1000 ਦੀ ਮਿਲ ਕੇ ਬੀਅਰ ਪੀ ਲਈ ਹੋਣੀ। ਤਿੰਨ ਤਾਂ ਜਣੇ ਆ, ਤੀਸਰਾ ਵੀਡੀਓ ਬਣਾ ਰਿਹਾ, ਦੋ ਇਹ ਮੂਹਰੇ ਬੈਠੇ ਆ। ਮੈਂ ਉਹਨਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ, ਭਰਾ, ਇੱਕ ਹੈਂਡੀਕੈਪ ਹੋਣਾ ਕੋਈ ਸੌਖੀ ਗੱਲ ਨਹੀਂ ਆ। ਮੈਂ ਜੋ ਆ ਬਚਪਨ ਤੋਂ ਲੈ ਕੇ ਅੱਜ 37 ਸਾਲਾਂ ਦਾ ਹੋ ਗਿਆ ਆ, ਮੈਂ ਇੱਕ ਹੈਂਡੀਕੈਪ ਆ। ਮੈਂ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ, ਪਰ ਕਈ ਤਾਂ ਥਾਵਾਂ 'ਤੇ ਮੈਨੂੰ ਇਹ ਫੀਲ ਹੁੰਦਾ ਕਿ ਮੈਂ ਹਾਂ ਅਪਾਹਜ ਕਾਹਤੇ ਆ। ਤੇ ਤੁਸੀਂ ਚੰਗੇ ਭਲੇ ਹੋ ਕੇ ਅਪਾਹਜ ਬਣ ਰਹੇ ਆ 150 ਰੁਪਈਆ ਬਚਾਉਣ ਲਈ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਕਿ ਤੁਸੀਂ ਨਾਰਮਲ ਇਨਸਾਨ ਆ, ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ। ਪਰਮਾਤਮਾ ਤੁਹਾਨੂੰ ਥੋੜ੍ਹੀ ਜਿਹੀ ਬੁੱਧੀ ਵੀ ਹੋਰ ਦੇਵੇ ਤਾਂ ਤੁਸੀਂ ਵੀ ਦੁੱਖ ਸਮਝੋ। ਤੁਹਾਡੀ ਇਹ ਵੀਡੀਓ ਦੇਖ ਕੇ ਕਿਸੇ ਨੂੰ ਕੋਈ ਹਾਸਾ ਨਹੀਂ ਆਇਆ ਹੋਣਾ। ਜਿਹੜੇ ਸੂਝਵਾਨ ਬੰਦੇ ਹੋਣੇ ਆ, ਉਹਨਾਂ ਨੂੰ ਬਿਲਕੁਲ ਨਹੀਂ ਹਾਸਾ ਆਇਆ ਹੋਣਾ। ਪਰ ਭਾਜੀ, ਬਹੁਤ ਬਹੁਤ ਮਾੜੀ ਗੱਲ ਆ ਕਿ ਤੁਸੀਂ ਇੱਕ ਹੈਂਡੀਕੈਪ ਦਾ ਆਸਰਾ ਲੈ ਕੇ ਜਾ ਰਹੇ ਆ, ਸਿਰਫ 50, 100, 150 ਟੋਲ ਦਾ ਬਚਾਉਣ ਦੇ ਮਾਰੇ। ਮਾੜੀ ਮਾੜੀ ਗੱਲ ਆ।